ਪੰਜਾਬ ਜੌਬ ਹੈਲਪ ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਪੋਸਟ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ ਪੰਜਾਬ ਸਟੇਟ ਦੇ ਵਿੱਚ ਫੈਡਰੇਸ਼ਨ ਆਫ ਕੋਆਪਰੇਟਿਵ, ਯਾਨੀ ਕਿ ਸ਼ੂਗਰ ਮਿੱਲ ਦੇ ਵਿੱਚ ਭਰਤੀ ਆਈ ਆ, ਜਿਸ ਵਿੱਚ ਕਿ ਵੱਖ-ਵੱਖ ਵੈਕੰਸੀਆਂ ਨੇ। ਇਸ ਵਿੱਚ ਕਾਫੀ ਪੋਸਟਾਂ ਨੇ, ਪਰ ਕੁੱਲ ਪੋਸਟਾਂ ਦੀ ਗਿਣਤੀ ਇੱਕ ਸੌ ਛਿਆਹਠ ਹੈ ਟੋਟਲ, ਜਿਹੜੀ ਕਿ ਪੰਜਾਬ ਦੇ ਵਿੱਚ ਲੋਕੇਸ਼ਨ ਹੋਣ ਵਾਲੀ ਹੈ ਜੌਬ ਦੀ। ਤੇ ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਦਸਵੀਂ, ਬਾਰ੍ਹਵੀਂ, ਆਈਟੀਆਈ, ਗ੍ਰੈਜੂਏਸ਼ਨ, ਸੋ ਅਲੱਗ-ਅਲੱਗ ਕੁਆਲੀਫਿਕੇਸ਼ਨ ਲਈ ਅਲੱਗ-ਅਲੱਗ ਪੋਸਟਾਂ ਇਸ ਵਿੱਚ ਹੋਣ ਵਾਲੀਆਂ ਨੇ। ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ ਤਾਂ ਚਾਰ ਜੂਨ ਦੋ ਹਜ਼ਾਰ ਪੱਚੀ, ਯਾਨੀ ਕਿ ਫਾਰਮ ਇਹ ਸਟਾਰਟ ਹੋ ਚੁੱਕੇ ਨੇ। ਛੱਬੀ ਜੂਨ ਤੱਕ ਤੁਸੀਂ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਇਸ ਵਿੱਚ ਜੋ ਫੀਸ ਆ, ਉਹ ਤੁਸੀਂ ਤੀਹ ਜੂਨ ਦੋ ਹਜ਼ਾਰ ਪੱਚੀ ਤੱਕ ਲਾਸਟ ਡੇਟ ਆ ਭਰਨ ਦੀ। ਤੇ ਇਸ ਵਿੱਚ ਜਨਰਲ ਕੈਟੇਗਰੀ ਲਈ, ਫਰੀਡਮ ਫਾਈਟਰ ਲਈ, ਸਪੋਰਟਸ ਕੋਟੇ ਲਈ ਹਜ਼ਾਰ ਰੁਪਏ ਫੀਸ ਆ, ਐਸਸੀ, ਬੀਸੀ, ਈਡਬਲਯੂਐਸ ਲਈ ਢਾਈ ਸੌ ਰੁਪਏ, ਐਕਸ ਸਰਵਿਸਮੈਨ ਤੇ ਡਿਪੈਂਡੈਂਟ ਲਈ ਦੋ ਸੌ ਤੇ ਫਿਜ਼ੀਕਲੀ ਹੈਂਡੀਕੈਪ ਦੀ ਵਾਲਿਆਂ ਲਈ ਪੰਜ ਸੌ ਰੁਪਏ ਫੀਸ ਹੈ। ਤੇ ਏਜ ਲਿਮਿਟ ਇਸ ਵਿੱਚ ਪਾਰਟ ਵਨ ਦੋ ਪੋਸਟਾਂ ਦੇ ਲਈ ਅਠਾਰਾਂ ਤੋਂ ਸੈਂਤੀ ਸਾਲ ਹੈ ਤੇ ਪਾਰਟ ਥ੍ਰੀ ਦੀ ਪੋਸਟ ਲਈ ਅਠਾਰਾਂ ਤੋਂ ਪੰਤਾਲੀ ਸਾਲ, ਜਿਸ ਵਿੱਚ ਏਜ ਰਿਲੈਕਸੇਸ਼ਨ ਵੀ ਤੁਹਾਨੂੰ ਗਵਰਨਮੈਂਟ ਵੱਲੋਂ ਦਿੱਤੀ ਜਾਊਗੀ। ਸੋ ਇਹ ਸ਼ੂਗਰ ਮਿੱਲ ਦੇ ਵਿੱਚ ਭਰਤੀ ਆ, ਪੰਜਾਬ ਦੀ ਭਰਤੀ ਹੈ, ਦਸਵੀਂ ਬਾਰ੍ਹਵੀਂ ਗ੍ਰੈਜੂਏਸ਼ਨ ਬੇਸ ਤੇ। ਤੇ ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀ ਪੋਸਟ ਨੂੰ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਇਸ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕੀਤੀ ਆ, ਜਿਸ ਤੇ ਜਾ ਕੇ ਤੁਸੀਂ ਪੋਸਟਾਂ ਦੀ ਡਿਟੇਲ ਚੈੱਕ ਕਰ ਸਕਦੇ ਹੋ ਕਿ ਕਿੰਨੀਆਂ ਵੈਕੰਸੀਆਂ ਕੁੱਲ ਹੈਗੀਆਂ ਨੇ। ਘਰ ਬੈਠੇ ਇੰਟਰਨੈਟ ਕੈਫੇ, ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਸੰਪਰਕ ਕਰੋ।